ਮੈਨੂੰ ਨਾਮ ਲੈਣ ਤੋਂ ਕੋਈ ਇਤਰਾਜ਼ ਨਹੀਂ। ਬੜਾ ਲੰਬਾ ਸਮਾਂ ਪਾਰਟੀ ਦੇ ਹਰੇਕ ਅਹੁਦਿਆਂ ਤੇ ਰਹੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ। ਲੱਖ ਲਾਹਨਤ ਇਹੋ ਜਿਹੇ ਆਗੂਆਂ ਤੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ। ਅਸੀਂ ਜੀ ਇੱਕ ਬੋਲੀ ਜਾਂਦੇ ਸੀ, ਕਹਿੰਦੇ 21 ਐਮਐਲਏ ਬਣਾਤੇ ਚੰਦੂਮਾਜਰਾ ਸਾਹਿਬ ਨੇ। ਮੈਂ ਕਿਹਾ ਐਂ ਦੱਸਿਓ ਵੀ ਚੰਦੂਮਾਜਰਾ ਸਾਹਿਬ ਆਪ ਕਿੰਨੀ ਵਾਰ ਐਮਐਲਏ ਬਣੇ ਨੇ? ਇੱਕ ਵਾਰ ਸਾਰੀ ਉਮਰ। ਕਦੇ ਵੋਟ ਤਾਂ ਜਾ ਕੇ ਮੰਗੀ ਹੋ ਨਹੀਂ, ਵੋਟ ਥੋੜਾ ਮੰਗੀ ਆ ਕਦੇ ਜਾ ਕੇ। ਜਾ ਕੇ ਇਹੀ ਕਹਿੰਦੇ ਸੀ ਕਿ ਭਾਈ ਆਹ ਪਿੰਡ ਤੋਂ ਫੰਡ ਕਿੰਨਾ ਇਕੱਠਾ ਹੋਇਆ, ਸਾਰੀਆਂ ਗੱਲਾਂ ਢੇੜ ਢੇੜ ਕੇ ਰੱਖ ਦੂੰਗਾ, ਹੁਣ ਕਸਰ ਨਹੀਂ ਰੱਖਾਂਗੇ। ਤੇ ਅਕਾਲ ਤਖਤ ਸਾਹਿਬ ਤੇ ਕੀ ਖੜ ਕੇ ਕਹਿੰਦਾ? ਕਹਿੰਦਾ ਮੈਂ ਤਾਂ ਕੋਈ ਬਿਆਨ ਨਹੀਂ ਦਿੱਤਾ, ਪਾਰਟੀ ਨੇ ਆਪ ਹੀ ਬਿਆਨ ਦੇ ਦਿੱਤਾ ਸੀ ਮੇਰਾ। ਯਾਰ ਜੇ ਤੁਸੀਂ ਸੀਨੀਅਰ ਲੀਡਰ ਹੋ, ਤੁਸੀਂ ਇੰਨੀ ਗੱਲ ਵੀ ਕਹਿ ਸਕਦੇ ਸੀ ਕਿ ਮੈਂ ਭਾਈ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਕੋਈ ਬਿਆਨ ਦੇ ਦਿੱਤਾ। ਇਹਦਾ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਏ। ਚਾਹੇ ਬੀਬੀ ਜਗੀਰ ਕੌਰ ਸੀ, ਚਾਹੇ ਦੂਜੇ ਸੁਧਾਰ ਲਹਿਰ ਵਾਲੇ ਸੀ, ਕਿ ਤੁਸੀਂ ਜਿਹੜਾ ਇਹ ਪਾਰਟੀ ਦੀ ਪਿੱਠ ਛੁਰਾ ਮਾਰਿਆ, ਜਿਹੜਾ ਤੁਸੀਂ ਗੁਰੂ ਦੇ ਅੱਗੇ ਖੜ ਕੇ ਝੂਠ ਬੋਲਿਆ ਏ, ਇਹ ਤੁਹਾਨੂੰ ਲਾਹਨਤਾਂ ਦੁਨੀਆ ਤੱਕ ਪੈਂਦੀਆਂ ਰਹਿਣਗੀਆਂ। ਆਹ 3-4 ਦਿਨ ਪਹਿਲਾਂ ਵੀਡੀਓ ਸਬੂਤ ਸਮੇਤ ਪੂਰੀ ਕੌਮ ਨੂੰ, ਪੂਰੀ ਦੁਨੀਆ ਨੂੰ ਦਿਖਾਇਆ ਸੀ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਇਆ, ਬੀਬੀ ਜਗੀਰ ਕੌਰ ਝੂਠ ਬੋਲ ਕੇ ਆਈ ਆ। ਆਉਣ ਵਾਲੇ 5-7 ਦਿਨ ਦੇ ਵਿੱਚ ਸਬੂਤਾਂ ਸਮੇਤ ਇਹਨਾਂ ਦਾ ਇੱਕ ਹੋਰ ਚਿਹਰਾ ਨੰਗਾ ਕਰਾਂਗੇ, ਏਦਾਂ ਹੀ ਹੋਰ ਚਿਹਰਾ ਨੰਗਾ ਕਰਾਂਗੇ। ਸੋ ਇਹ ਜਿਹੜੇ ਸੁਧਾਰ ਲਹਿਰ ਵਾਲੇ ਨੇ, ਪਹਿਲਾਂ ਆਪਣੇ ਵਿੱਚ ਸੁਧਾਰ ਕਰਨ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਤੇ ਮੈਂ ਮਨਦੀਪ ਸਿੰਘ ਬਲੋਪਰ। ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੇ ਅੱਜ ਮਾਘੀ ਦੇ ਤਿਉਹਾਰ ਦੇ ਉੱਤੇ ਹੋ ਰਹੀ ਸਿਆਸੀ ਕਾਨਫਰੰਸ ਦੇ ਵਿੱਚ ਬੀਬੀ ਜਗੀਰ ਕੌਰ ਤੇ ਪ੍ਰੇਮ ਸਿੰਘ ਚੰਦੂਮਾਜਰਾ ਦੇ ਉੱਤੇ ਵੱਡੇ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਝੂਠ ਬੋਲਿਆ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਵੱਲੋਂ ਹੋਰ ਵੀ ਕੁਝ ਉਹਨਾਂ ਦੇ ਵੱਲੋਂ ਸ਼ਬਦੀ ਵਾਰ ਕੀਤੇ ਗਏ ਨੇ। ਤੁਸੀਂ ਆਓ ਪਹਿਲਾਂ ਇੱਕ ਵਾਰੀ ਉਹ ਸੁਣੋ।
ਅੱਜ ਹਾਲਾਤ ਇਹ ਨੇ ਕਿ ਅੱਜ ਦੇ ਆਗੂ ਜਿਨ੍ਹਾਂ ਨੇ ਸਾਨੂੰ ਸੇਧ ਦੇਣੀ ਸੀ, ਖਾਸ ਕਰਕੇ ਨੌਜਵਾਨਾਂ ਨੂੰ, ਇਹੋ ਜਿਹੇ ਕਾਰਨਾਮੇ ਕਰਕੇ ਜਾ ਰਹੇ ਨੇ ਕਿ ਸਾਡਾ ਸਿਰ ਝੁਕਦਾ। ਮੈਂ ਸਿੱਧੀ ਗੱਲ ਤੇ ਆਉਣਾ, ਪੰਥ ਦੀ ਤੇ ਪੰਜਾਬ ਦੀ ਪਾਰਟੀ ਨੂੰ ਕਮਜ਼ੋਰ ਕਰਨ ਲਈ ਆ ਪਿੱਛੇ ਜੇ ਬਣੀ ਸੀ ਇੱਕ ਗਦਾਰ ਲਹਿਰ, ਕਹਿੰਦੇ ਤਾਂ ਸੁਧਾਰ ਲਹਿਰ ਸੀ, ਪਰ ਕੰਮ ਕੀਤਾ ਗੱਦਾਰਾਂ ਵਾਲਾ। ਅਸੀਂ ਬਥੇਰਾ ਸਤਿਕਾਰ ਕੀਤਾ ਜੀ, ਹੁਣ ਰੌਲਾ ਪਾਉਂਦੇ ਨੇ ਕਿ ਯੂਥ ਸਾਡਾ ਸਤਿਕਾਰ ਨਹੀਂ ਕਰਦਾ। ਜੇ ਭਾਈ ਤੁਸੀਂ ਕੰਮ ਸਤਿਕਾਰ ਬਾਰੇ ਕਰੋਗੇ ਤਾਂ ਪੂਰੇ ਪੰਜਾਬ ਦਾ ਯੂਥ ਲੰਬੇ ਮੂਹਰੇ ਪੈ ਕੇ ਤੁਹਾਡਾ ਸਤਿਕਾਰ ਕਰੂਗਾ, ਪਰ ਜੇ ਕੰਮ ਤੁਸੀਂ ਐਸੇ ਕਰੋਗੇ ਸਾਨੂੰ ਵਿਰਾਸਤ ਵਿੱਚ ਉਹ ਦੇ ਕੇ ਜਾਓਗੇ ਕਿ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਵੀ ਝੂਠ ਬੋਲੋਗੇ ਤਾਂ ਤੁਹਾਡਾ ਸਤਿਕਾਰ ਬਿਲਕੁਲ ਨਹੀਂ ਕਰਾਂਗੇ। ਲਾਹਨਤਾਂ ਤੁਹਾਨੂੰ ਅਸੀਂ ਤਾਂ ਕੀ ਸਦੀਆਂ ਤੱਕ ਪੈਂਦੀਆਂ ਰਹਿਣਗੀਆਂ, ਸਦੀਆਂ ਤੱਕ। ਮੈਨੂੰ ਨਾਮ ਲੈਣ ਤੋਂ ਕੋਈ ਇਤਰਾਜ਼ ਨਹੀਂ। ਬੜਾ ਲੰਬਾ ਸਮਾਂ ਪਾਰਟੀ ਦੇ ਹਰੇਕ ਅਹੁਦਿਆਂ ਤੇ ਰਹੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ। ਲੱਖ ਲਾਹਨਤ ਇਹੋ ਜਿਹੇ ਆਗੂਆਂ ਤੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ। ਜੇ ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਸਕਦੇ ਹੋ ਤਾਂ ਸੱਚ ਬੋਲਣ ਤੋਂ ਸਾਨੂੰ ਵੀ ਕਿਸੇ ਗੱਲ ਦਾ ਡਰ ਭੈ ਨਹੀਂ, ਕੋਈ ਡਰ ਭੈ ਨਹੀਂ। ਸਾਰੀ ਦੁਨੀਆ ਨੇ ਦੇਖਿਆ, ਤਕਰੀਰਾਂ ਕੀਤੀਆਂ ਉਂਗਲਾਂ ਕਰ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬਾਨਾਂ ਵੱਲ। ਕਹਿੰਦੇ ਜੀ ਮੈਂ ਤਾਂ ਸੌਦਾ ਸਾਧ ਦੇ ਹੱਕ ਦੇ ਵਿੱਚ ਕਦੇ ਬਿਆਨ ਹੀ ਨਹੀਂ ਦਿੱਤਾ ਜਿਹੜੀ ਉਹਨੂੰ ਮਾਫੀ ਦਿੱਤੀ ਸੀ, ਮੈਂ ਤਾਂ ਬੋਲਿਆ ਹੀ ਨਹੀਂ। ਕਹਿੰਦਾ ਆਪਣੇ ਆਪੇ ਪਾਰਟੀ ਨੇ ਬਿਆਨ ਲਾਤਿਆ। ਆ 4 ਦਿਨ ਪਹਿਲਾਂ ਵੀਡੀਓ ਜਨਤਕ ਕੀਤੀ ਆ, ਕੀ ਕਹੀ ਜਾਂਦਾ? ਕਹਿੰਦਾ ਜੇ ਰਾਮ ਰਹੀਮ ਜੀ ਨੂੰ ਮਾਫੀ ਦੇਤੀ, ਕਹਿੰਦਾ ਕੋਈ ਗੱਲ ਨਹੀਂ ਰਾਮ ਰਹੀਮ ਜੀ। ਤੇ ਅਕਾਲ ਤਖਤ ਸਾਹਿਬ ਤੇ ਕੀ ਖੜ ਕੇ ਕਹਿੰਦਾ? ਕਹਿੰਦਾ ਮੈਂ ਤਾਂ ਕੋਈ ਬਿਆਨ ਨਹੀਂ ਦਿੱਤਾ, ਪਾਰਟੀ ਨੇ ਆਪ ਹੀ ਬਿਆਨ ਦੇ ਦਿੱਤਾ ਸੀ ਮੇਰਾ। ਯਾਰ ਜੇ ਤੁਸੀਂ ਸੀਨੀਅਰ ਲੀਡਰ ਹੋ, ਤੁਸੀਂ ਇੰਨੀ ਗੱਲ ਵੀ ਕਹਿ ਸਕਦੇ ਸੀ ਕਿ ਮੈਂ ਭਾਈ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਕੋਈ ਬਿਆਨ ਦੇ ਦਿੱਤਾ। ਇਹਦਾ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਏ। ਚਾਹੇ ਬੀਬੀ ਜਗੀਰ ਕੌਰ ਸੀ, ਚਾਹੇ ਦੂਜੇ ਸੁਧਾਰ ਲਹਿਰ ਵਾਲੇ ਸੀ, ਸਾਰੇ ਆਪਣੇ ਆਪਣੇ ਦਰਜਾ ਬਦਰਜਾ ਝੂਠ ਦੇ ਵਿੱਚ ਯੋਗਦਾਨ ਪਾ ਕੇ ਆਏ। ਸਾਨੂੰ ਕੋਈ ਇਸ ਗੱਲ ਦਾ ਕਹਿਣਾ ਗੁਰੇਜ਼ ਨਹੀਂ ਕਿ ਤੁਸੀਂ ਜਿਹੜਾ ਇਹ ਪਾਰਟੀ ਦੀ ਪਿੱਠ ਛੁਰਾ ਮਾਰਿਆ, ਜਿਹੜਾ ਤੁਸੀਂ ਗੁਰੂ ਦੇ ਅੱਗੇ ਖੜ ਕੇ ਝੂਠ ਬੋਲਿਆ ਏ, ਇਹ ਤੁਹਾਨੂੰ ਲਾਹਨਤਾਂ ਦੁਨੀਆ ਤੱਕ ਪੈਂਦੀਆਂ ਰਹਿਣਗੀਆਂ। ਪ੍ਰਧਾਨ ਜੀ ਆ ਗਏ ਨੇ। ਮੈਂ ਗੱਲ ਕਰ ਰਿਹਾ ਸੀ ਗਦਾਰ ਲਹਿਰ ਦੀ। ਕੋਈ ਨਹੀਂ, ਬਹਿ ਜਾਓ, ਬਹਿ ਜਾਓ, ਅੱਜ ਐਡਜਸਟਮੈਂਟ ਕਰ ਲਓ। ਅੱਜ ਡੀ ਦੇ ਵਿੱਚ ਆਉਣ ਨਹੀਂ ਦਿੰਦੇ, ਮੇਰੇ ਵੀ ਬੱਸ ਨਹੀਂ, ਬੱਸ ਤੋਂ ਬਾਹਰ ਆ ਕਹਾਣੀ। ਯੂਥਾਂ ਨੂੰ ਬੇਨਤੀ ਹੈ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ ਹੁਣ ਖੜ ਜਾਓ, ਸ਼ਾਰਟ ਹੀ ਕਰ ਲਓ। ਮੈਂ ਗੱਲ ਕਰ ਰਿਹਾ ਗਦਾਰ ਲਹਿਰ ਦੀ। ਅੱਛਾ, ਅੱਜ ਇੱਕ ਐਲਾਨ ਹੋਰ ਕਰਕੇ ਚੱਲੇ ਆ। ਆ 3-4 ਦਿਨ ਪਹਿਲਾਂ ਵੀਡੀਓ ਸਬੂਤ ਸਮੇਤ ਪੂਰੀ ਕੌਮ ਨੂੰ, ਪੂਰੀ ਦੁਨੀਆ ਨੂੰ ਦਿਖਾਇਆ ਸੀ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਇਆ, ਬੀਬੀ ਜਗੀਰ ਕੌਰ ਝੂਠ ਬੋਲ ਕੇ ਆਈ ਆ। ਆਉਣ ਵਾਲੇ 5-7 ਦਿਨ ਦੇ ਵਿੱਚ ਸਬੂਤਾਂ ਸਮੇਤ ਇਹਨਾਂ ਦਾ ਇੱਕ ਹੋਰ ਚਿਹਰਾ ਨੰਗਾ ਕਰਾਂਗੇ, ਏਦਾਂ ਹੀ ਹੋਰ ਚਿਹਰਾ ਨੰਗਾ ਕਰਾਂਗੇ। ਇਹਨਾਂ ਦੀਆਂ ਜਿਹੜੀਆਂ ਕਰਤੂਤਾਂ ਨੇ ਉਹ ਸਾਰੀਆਂ ਨੰਗੀਆਂ ਕਰਾਂਗੇ। ਕਹਿੰਦੇ ਜੀ ਅਸੀਂ ਪਾਰਟੀ ਲਈ ਸਮਾਂ ਲਾਇਆ, ਅਸੀਂ ਜੀ ਇੱਕ ਬੋਲੀ ਜਾਂਦੇ ਸੀ, ਕਹਿੰਦੇ 21 ਐਮਐਲਏ ਬਣਾਤੇ ਚੰਦੂਮਾਜਰਾ ਸਾਹਿਬ ਨੇ। ਮੈਂ ਕਿਹਾ ਐਂ ਦੱਸਿਓ ਵੀ ਚੰਦੂਮਾਜਰਾ ਸਾਹਿਬ ਆਪ ਕਿੰਨੀ ਵਾਰ ਐਮਐਲਏ ਬਣੇ ਨੇ? ਇੱਕ ਵਾਰ ਸਾਰੀ ਉਮਰ 'ਚ, ਇੱਕ ਵਾਰ। ਕਿਉਂ? ਕਦੇ ਵੋਟ ਤਾਂ ਜਾ ਕੇ ਮੰਗੀ ਹੋ ਨਹੀਂ, ਵੋਟ ਥੋੜਾ ਮੰਗੀ ਆ ਕਦੇ ਜਾ ਕੇ। ਜਾ ਕੇ ਇਹੀ ਕਹਿੰਦੇ ਸੀ ਕਿ ਭਾਈ ਆਹ ਪਿੰਡ ਤੋਂ ਫੰਡ ਕਿੰਨਾ ਇਕੱਠਾ ਹੋਇਆ, ਸਾਰੀਆਂ ਗੱਲਾਂ ਢੇੜ ਢੇੜ ਕੇ ਰੱਖ ਦੂੰਗਾ, ਹੁਣ ਕਸਰ ਨਹੀਂ ਰੱਖਾਂਗੇ। ਸੋ ਇਹ ਜਿਹੜੇ ਸੁਧਾਰ ਲਹਿਰ ਵਾਲੇ ਨੇ, ਪਹਿਲਾਂ ਆਪਣੇ ਵਿੱਚ ਸੁਧਾਰ ਕਰਨ ਕਿ ਗੁਰੂ ਦੇ ਅੱਗੇ ਖੜ ਕੇ ਸੱਚ ਬੋਲੀਦਾ ਹੁੰਦਾ, ਝੂਠ ਨਹੀਂ ਬੋਲੀਦਾ ਹੁੰਦਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੋ ਨਹੀਂ ਵੀ ਕੀਤਾ, ਜਿਹੜੀ ਗੱਲ ਦੇ ਵਿੱਚ ਕੋਈ ਰੋਲ ਵੀ ਨਹੀਂ ਸੀ, ਉਹ ਵੀ ਇੱਕ ਨਿਮਾਣੇ ਸਿੱਖ ਵਜੋਂ ਝੋਲੀ ਪਾਇਆ, ਕਹਿੰਦੇ ਤਕਰੀਰ ਨਹੀਂ ਕਰਨੀ। ਕਦੇ ਅਕਾਲੀ ਦਲ ਦੇ ਲੀਡਰਾਂ ਨੇ ਗੋਲੀ ਚਲਾਉਣ ਦੇ ਹੁਕਮ ਨਹੀਂ ਦਿੱਤੇ, ਕਦੇ ਅਕਾਲੀ ਦਲ ਦੇ ਲੀਡਰਾਂ ਨੇ ਬੇਅਦਬੀ ਕਰਾਉਣ ਦੇ ਹੁਕਮ ਨਹੀਂ ਦਿੱਤੇ। ਇਹ ਉਹਨਾਂ ਮਾੜੀਆਂ ਏਜੰਸੀਆਂ ਨੇ ਸਾਡੀ ਸਰਕਾਰ ਦੇ ਵਿੱਚ ਕਰਵਾਇਆ, ਪਰ ਆਪਣੀ ਸਰਕਾਰ ਦੇ ਵਿੱਚ ਹੋਣ ਦੀ ਜਿਹੜੀ ਔਖੀ ਖਿਮਾ ਜਾਚਨਾ ਕੀਤੀ ਆ। ਸੋ ਮੇਰੀ ਬੇਨਤੀ ਆ ਸਾਰੇ ਨੌਜਵਾਨਾਂ ਨੂੰ, ਪੰਜਾਬ ਦਿਆਂ ਨੂੰ, ਕਿ ਇਹ ਸੁਧਾਰ ਲਹਿਰ ਵਾਲੇ ਜਿੱਥੇ ਜਿੱਥੇ ਵੀ ਜਾਣ, ਇਹਨਾਂ ਨੂੰ ਝੂਠੇ ਕਹਿ ਕੇ ਲਾਹਣਤੀ ਪੱਤਰ ਭੇਜੋ ਤੇ ਲਾਹਣਤਾਂ ਦਿਓ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ ਕਿ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਏ ਨੇ, ਉਹ ਜਿਹੜੇ ਗੁਰੂ ਦੇ ਨਹੀਂ ਹੋਏ, ਉਹ ਪਾਰਟੀ ਤੇ ਪੰਜਾਬ ਦੇ ਕਦੇ ਨਹੀਂ ਹੋ ਸਕਦੇ। ਇਸ ਲਈ ਬੇਨਤੀ ਹੈ ਸਾਰੀ ਲੀਡਰਸ਼ਿਪ ਨੂੰ ਕਿ ਇਹਨਾਂ ਝੂਠੇ ਬੰਦਿਆਂ ਨੂੰ ਹੁਣ ਮੂੰਹ ਨਾ ਲਾਇਓ। ਬਥੇਰਾ ਨੌਜਵਾਨ ਪੰਜਾਬ ਦੇ ਯੋਗ ਨੌਜਵਾਨ ਕੰਮ ਕਰਨ ਵਾਲੇ ਕੰਮ ਕਰਨ ਲਈ ਤਿਆਰ ਨੇ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ, ਕਿਉਂਕਿ ਸਮੇਂ ਦੀ ਘਾਟ ਹੈ, ਸੀਨੀਅਰ ਲੀਡਰਸ਼ਿਪ ਬੈਠੀ, ਉਹਨਾਂ ਨੇ ਵਿਚਾਰ ਰੱਖਣੇ ਆ, ਜਕਾਰਾ ਲਾਉਣ ਲੱਗੇ ਆ। ਜੇ ਇਹਨਾਂ ਝੂਠੇ ਬੰਦਿਆਂ ਨੂੰ ਸਬਕ ਸਿਖਾਉਣਾ ਤਾਂ ਇੱਥੇ ਬਾਹਾਂ ਖੜੀਆਂ ਕਰਕੇ ਜਕਾਰਾ ਲਾ ਕੇ ਦੱਸ ਦਿਓ ਕਿ ਪੰਜਾਬ ਦਾ ਬੱਚਾ ਬੱਚਾ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਹੈ।
ਦੱਸ ਦਈਏ ਕਿ 2 ਦਸੰਬਰ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਇਹ ਪਹਿਲੀ ਸਿਆਸੀ ਕਾਨਫਰੰਸ ਹੈ, ਜਿਸ ਦੇ ਵਿੱਚ ਉਹਨਾਂ ਨੇ ਧਾਰਮਿਕ ਸਜ਼ਾ ਲਗਾਉਣ ਤੋਂ ਬਾਅਦ ਇਹ ਕੀਤੀ ਗਈ ਹੈ। ਤੇ ਹੁਣ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਬੀਬੀ ਜਗੀਰ ਕੌਰ ਤੇ ਪ੍ਰੇਮ ਸਿੰਘ ਚੰਦੂਮਾਜਰਾ ਸਣੇ ਹੋਰ ਅਕਾਲੀ ਲੀਡਰਾਂ ਦੇ ਉੱਤੇ ਜਿਹੜੇ ਸ਼ਬਦੀ ਵਾਰ ਕੀਤੇ ਗਏ ਨੇ, ਉਹਨਾਂ ਦਾ ਕੀ ਪੱਖ ਆਉਂਦਾ, ਤੁਹਾਨੂੰ ਉਹ ਵੀ ਦੱਸਾਂਗੇ। ਤੁਸੀਂ ਜੁੜੇ ਰਹੋ Puadh TV Punjab ਦੇ ਨਾਲ। ਧੰਨਵਾਦ।